ਇੱਕ ਦੂਜੇ ਤੋਂ ਘੈਂਟ ਟਰੈਕਟਰ ਜਿਉਂ ਨਹਿਲੇ ਤੇ ਦਹਿਲਾ, ਵਿੱਚ ਹੰਡਿਆਏ ਦੇ ਮਿੱਤਰੋ ਟਰੈਕਟਰਾਂ ਦਾ ਲੱਗਿਆ ਪਿਆਗਾ ਮੇਲਾ। ਮਿੱਤਰੋ, ਆ ਟਰੈਕਟਰਾਂ ਦਾ ਮੇਲਾ ਲੱਗਿਆ ਪਿਆ। ਇਹ ਟਰੈਕਟਰ ਨਾ ਸਾਰੇ ਸ਼ੋਰੂਮ ਤੋਂ ਘੱਟ ਕੰਡੀਸ਼ਨ ਦੇ ਨਹੀਂ ਹੈਗੇ, ਇੰਨੇ ਘੈਂਟ ਟਰੈਕਟਰ ਨੇ। ਮੈਂ ਕਈ ਵਾਰ ਨਾ ਲਾਈਨ ਬੋਲਦਾ ਹੁੰਨਾ ਵੀ ਕੱਲੀ ਹਾਰ ਦੀ ਕਮੀ ਹੈ, ਕੰਡੀਸ਼ਨ ਤਾਂ ਜਮੀ ਨਵੀਂ ਹੈ। ਅੱਜ ਮਿੱਤਰੋ ਹਾਰ ਵੀ ਟਰੈਕਟਰਾਂ ਤੇ ਪਾਏ ਖੜੇ ਨੇ। ਹਾਰ ਤਾਂ ਪਾਏ ਹੋਏ ਨੇ ਕਿਉਂਕਿ ਨਾ ਸਿਰਫ ਸੱਜਣਾ ਦੇ ਲੱਡੂ ਵੰਡੇ ਹੋਏ ਨੇ। ਇੰਨੇ ਕੁ ਘੈਂਟ ਟਰੈਕਟਰ ਨੇ, ਜਮਾ ਗਿਣਤੀ ਦੇ ਘੰਟੇ ਚੱਲੇ ਹੋਏ ਆ। ਕੱਲੇ ਕੱਲੇ ਟਰੈਕਟਰ ਦੀ ਡਿਟੇਲ ਦੱਸਾਂਗੇ। ਸਾਰਾ ਸ਼ੋਰੂਮ ਨਾ ਟਰੈਕਟਰਾਂ ਨਾਲ ਭਰਿਆ ਪਿਆ। ਪਹੁੰਚੇ ਕਿੱਥੇ ਹੋਏ ਆ ਧਰਮੇ? ਪਹਿਲਾਂ ਤਾਂ ਉਹ ਮਾਰਦੇ ਕੈਮਰਾ ਵੀ ਬਾਬਾ ਟਰੈਕਟਰ ਸੇਲ ਪਰਚੇਜ ਦੇ ਆਪਾਂ ਵੱਡੇ ਸ਼ੋਰੂਮ ਤੇ ਖੜੇ ਆ। ਇਹ ਕਹਿ ਦਈਏ ਵੀ ਬਰਨਾਲੇ ਦਾ ਲਗਭਗ ਸਭ ਤੋਂ ਵੱਡਾ ਸ਼ੋਰੂਮ ਜੇ ਕਹਿ ਦਈਏ ਨਾ ਤਾਂ ਬਸ ਇਹੀ ਹੈ। ਸਟੈਂਡਰਡ ਚੌਂਕ ਦੇ ਬਿਲਕੁਲ ਨੇੜੇ ਹੈ। ਤੇ ਅੱਜ ਕਿਹੜਾ ਸੱਜਣ ਸਾਡੇ ਨਾਲ ਹੋਊਗਾ ਜਿਹੜਾ ਕੱਲੇ ਕੱਲੇ ਟਰੈਕਟਰ ਦੀ ਡਿਟੇਲ ਦੱਸੂ। ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਵੇਖਿਓ, ਸ਼ੇਅਰ ਕਰ ਦਿਓ, ਤੁਹਾਡਾ ਫਾਇਦਾ ਹੋਊਗਾ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ, ਠੀਕ ਹੈ।
ਲੈ ਮਿੱਤਰੋ, ਨਾਂ ਹੈਗਾ ਸੱਜਣ ਦਾ ਦੇਬੀ। ਪੂਰਾ ਨਾਂ ਤੁਹਾਡਾ ਕੀ ਹੈ ਜੀ?
ਗੁਰਦੀਪ ਸਿੰਘ ਦੇਬੀ।
ਗੁਰਦੀਪ ਸਿੰਘ ਦੇਬੀ। ਤੇ ਟਰੈਕਟਰਾਂ ਵਾਲੀ ਫੀਲਡ 'ਚ ਤੁਹਾਨੂੰ ਸਾਰੇ ਦੇਬੀ ਦੇ ਨਾਮ ਨਾਲ ਹੀ ਜਾਣਦੇ ਆ?
ਦੇਬੀ ਦੇ ਨਾਂ ਹੀ ਜਾਣਦੇ ਆ।
ਕਿੰਨੇ ਸਮੇਂ ਤੋਂ ਆਪਣਾ ਕਾਰੋਬਾਰ ਆ?
98 ਦਾ ਕੰਮ ਹੈ ਜੀ ਆਪਣਾ।
1998 ਦਾ?
1998 ਦਾ ਕੰਮ ਹੈ ਜੀ, ਹਾਂ।
25 ਤੇ 2 27 ਸਾਲ ਹੋ ਗਏ।
ਹਾਂਜੀ, ਤਲਵੰਡੀ ਸਾਬੋ ਤੋਂ ਸ਼ੁਰੂ ਕਰਿਆ ਸੀ ਜੀ ਆਪਾਂ ਕੰਮ।
ਅੱਛਾ, ਉੱਥੋਂ ਸ਼ੁਰੂ ਕੀਤਾ ਸੀ?
ਹਾਂਜੀ, ਹਾਂਜੀ।
ਇੱਥੇ ਬਰਨਾਲੇ ਦਾ ਕਿੰਨਾ ਟਾਈਮ ਹੋ ਗਿਆ ਹੰਡਿਆਏ?
ਬਰਨਾਲੇ ਆਪਾਂ ਨੂੰ ਹੋ ਗਏ ਜੀ 16 ਸਾਲ।
16 ਸਾਲ।
ਹਾਂਜੀ।
ਮਿੱਤਰੋ, ਵੱਡੀ ਗੱਲ ਹੈ।
ਹਾਂਜੀ।
16 ਦਿਨ ਪੈਰ ਅਜਮਾਉਣੇ ਔਖੇ ਨੇ, ਪੈਰਾਂ 16 ਦਿਨ, 16 ਸਾਲ ਤਾਂ ਵੱਡੀ ਗੱਲ ਹੁੰਦੀ ਹੈ ਨਾ ਜੀ।
ਹਾਂਜੀ, ਹਾਂਜੀ।
ਤੇ ਹੁਣ ਆਪਾਂ ਕੱਲੇ ਕੱਲੇ ਟਰੈਕਟਰ ਦੀ ਜਾਣਕਾਰੀ ਦਵਾਂਗੇ ਜੀ। ਆਪਾਂ ਸ਼ੁਰੂਆਤ ਕਰਦੇ ਆਂ ਧਰਮੇ, ਇੱਥੋਂ ਕਰਦੇ ਆਂ। ਮਿੱਤਰੋ, ਥੋੜੇ ਦਿਨ ਪਹਿਲਾਂ ਨਾ ਆਰ ਨੇਤ ਦਾ ਫੋਨ ਵੀ ਆਇਆ ਸੀਗਾ, ਕਹਿੰਦਾ ਬਾਈ 5630 ਲੈਣਾ ਹੈ। ਮਿੱਤਰੋ, ਅੱਜ ਨਾ ਇਹ ਕਹਿ ਦਈਏ ਵੀ ਜਿਹੜਾ ਮਰਜ਼ੀ ਸੱਜਣ ਆ ਸਕਦਾ ਯਾਰ, ਜਿਹੜਾ ਮਰਜ਼ੀ ਭਰਾ ਲੈ ਜਾ ਸਕਦਾ। ਟਰੈਕਟਰ ਵਾਜਬ ਰੇਟਾਂ 'ਚ ਹੋਣਗੇ, ਡਿਸਕਾਊਂਟ ਵੱਡੇ ਕਰ ਦਿਓ, ਠੀਕ ਹੈ ਜੀ?
ਕਰ ਦਿਆਂਗੇ ਜੀ, ਕਰ ਦਿਆਂਗੇ।
ਜੇ ਕਿਸੇ ਟਰੈਕਟਰ ਦਾ ਕੋਈ ਪਾਰਟ ਪੇਂਟ ਹੋਇਆ ਤਾਂ ਦੱਸ ਦਿਓ।
ਕੋਈ ਪਾਰਟ ਪੇਂਟ ਨਹੀਂ ਹੋਇਆ ਜੀ।
ਜਿੱਥੋਂ ਦਾ ਨੰਬਰ ਹੋਇਆ ਉਹ ਵੀ ਦੱਸ ਦਿਓ।
PB 25 Jagraon number ਹੈ ਜੀ, ਗਾਰੰਟੀ ਹੈ ਜੀ।
ਲੈ ਧਰਮੇ, ਕੱਲੀ ਕੱਲੀ ਵਿਸਤਾਰ ਸਹਿਤ ਜਾਣਕਾਰੀ ਲਵਾਂਗੇ।
ਹਾਂਜੀ।
ਕਿੰਨਾ ਮਾਡਲ ਹੈ ਜੀ ਹੁਣ ਦੱਸੋ?
22 ਮਾਡਲ ਹੈ ਜੀ।
2022 ਮਾਡਲ ਹੈ।
ਹਾਂ ਜੀ।
ਓਕੇ, ਤੇ ਇਹਦਾ ਨੰਬਰ ਕਿੱਥੋਂ ਦਾ ਹੈ?
PB 25 Jagraon ਜੀ।
PB 25 Jagraon ਦਾ ਨੰਬਰ।
ਜਗਰਾਉਂ ਦਾ, ਹਾਂਜੀ।
ਚੱਲਿਆ ਕਿੰਨੇ ਘੰਟੇ ਹੋਇਆ?
ਚੱਲਿਆ ਇਹ ਹੈਗਾ ਜੀ 1300 ਘੰਟਾ।
ਓਰੀਜਨਲ 1300?
ਹਾਂ, ਓਰੀਜਨਲ 1300।
ਫਿਰ ਟਾਇਰ ਇਹਦੇ ਨਾਲ ਦੇ ਨੇ?
ਨਾਲ ਦੇ ਹੀ, ਨਾਲ ਦੇ।
ਧਰਮੇ, 1300 ਘੰਟਾ ਚੱਲਿਆ ਹੋਇਆ, ਨਾਲ ਦੇ ਟਾਇਰ।
ਕੰਪਨੀ ਚੋਂ ਸਾਰੀਆਂ ਸਰਵਿਸਾਂ ਕੰਪਨੀ ਚੋਂ ਹੋਈਆਂ ਜੀ।
ਅੱਛਾ, ਕੰਪਨੀ ਚ ਹੋਈਆਂ ਨੇ।
ਹਾਂਜੀ, ਹਾਂ।
ਓਕੇ।
ਹਾਂਜੀ।
5630 ਹੈ ਮਿੱਤਰੋ।
ਹਾਂਜੀ।
ਆਹ ਵੇਟ ਵੂਟ ਕਰਵਾਈ ਬਈ ਚੈੱਕ?
ਹਾਂਜੀ, ਹਾਂ।
ਦਿਖਾ ਕਰਾਂ, ਮੱਖੀ ਜਿੰਨਾ ਦਾਗ ਨਹੀਂ ਟਰੈਕਟਰ ਤੇ। ਧਰਮੇ, ਇਧਰਲੇ ਪਾਸੇ ਵੀ ਆ ਜਾ, ਆ ਹੁੱਕ ਸਾਰੀ ਕਰਵਾ ਦੇ, ਟਿਊਬਾਂ ਦਾ ਚੈੱਕ ਕਰਵਾ ਦੇ ਤੇ ਆ ਜਾ ਕਰ ਇਧਰਲੇ ਪਾਸੇ ਦੁਬਾਰਾ। 22 ਮਾਡਲ ਹੈ ਜੀ, ਹਨਾ?
22 ਮਾਡਲ ਪਿਓਰ।
ਜਗਰਾਵਾਂ ਦਾ ਨੰਬਰ ਆ, ਪਾਰਟੀ ਫਸਟ ਹੈ ਇਹ?
ਫਸਟ ਜੀ, ਫਸਟ, ਜਮਾ ਫਸਟ।
ਤੇ ਮੈਨੂੰ ਐਂ ਦੱਸੋ ਹੁਣ।
ਹਾਂਜੀ।
ਇਹ ਟਰੈਕਟਰ ਦੀ ਡਿਮਾਂਡ ਕੀ ਆ?
ਡਿਮਾਂਡ 22 ਲੱਖ ਰੁਪਈਆ ਜੀ।
22 ਲੱਖ ਰੁਪਈਆ?
ਹਾਂਜੀ।
ਮੌਕੇ ਤੇ ਕਿੰਨੇ ਦਾ ਕਰੋਗੇ? ਰੇਟ ਉਹ ਦੱਸ ਦਿਓ ਜਿਹੜਾ ਸੱਜਣ ਆਵੇ ਵੀ ਆ ਚੱਕ ਦੇ ਵੀ ਸਾਨੂੰ ਪੈਸੇ, ਟਰੈਕਟਰ ਸਾਡਾ ਹੋ ਗਿਆ।
21.5 ਲੱਖ ਦਾ ਦੇ ਦਿਆਂਗੇ ਬਸ, ਭੱਟੀ ਯਾਰ ਤੂੰ ਆ ਗਿਆ ਬਸ।
21.5 ਦਾ?
21.5 ਲੱਖ ਦਾ ਦੇ
ਹੋਰ ਮਾਣ ਤਾਣ ਹੋਣਾ ਨਹੀਂ?
ਹੈ ਕਰਦਾ ਹੈ ਕਰਦਾ, ਮੈਂ ਕਰਾਂ ਦੱਸਦਾ
ਕਰ ਦਿਆਂਗੇ ਭੱਟੀ ਯਾਰ ਹੁਣ ਤੂੰ ਫਿਰ। ਹਾਂ, ਕਰ ਦਿਆਂਗੇ, ਕਰ ਦੇ। ਨਹੀਂ ਜਮਾਨਾ ਥੱਲੇ ਸੱਟਦੀ ਜਮੀ ਕਿਤੇ ਬਾਂਦਰ ਲੰਡਾ ਕਰਦੇ।
ਹੈ। ਹਾਂ, 21.25 ਲੱਖ ਦਾ ਬਣ ਜੂ, ਠੀਕ ਆ।
ਹਾਂ, 40,000 ਦੇ ਦਾਂਗੇ ਯਾਰ।
21 ਲੱਖ ਤੇ 25,000 ਦੇ ਹੋਊ ਯਾਰ, ਰੁਪਈਆ ਵੀ ਨਾ ਵਿੱਚ ਪਾਇਓ, ਪਰ ਰੁਪਈਆ ਕੇ ਸੱਜਣੋਂ ਘਟਾਇਓ ਨਾ। ਜੇ ਕਿਸੇ ਨੇ 56 30 ਲੈਣਾ, ਰੇਟ ਬਿਲਕੁਲ ਹੀ ਵਾਜਬ ਲਾਤਾ।
ਹਾਂਜੀ, ਇਹ 20 ਮਾਡਲ ਹੈ ਜੀ।
ਤੇ ਜਿਹੜਾ ਆ ਖੜਾ ਜੀ 56 30, ਹੁਣ ਆ ਵੀ ਦੱਸ ਦਿਓ। ਇਹ 20 ਮਾਡਲ ਹੈ।
ਹਾਂਜੀ,
ਅੱਛਾ, ਇਹ ਕਿੰਨਾ ਕੁ ਚੱਲ ਗਿਆ ਹੋਣਾ?
ਇਹ ਵੀ ਇੰਨੇ ਹੀ ਹੈ ਜੀ, 1200-1300 ਘੰਟਾ ਹੀ ਚੱਲੇ ਜੀ।
ਅੱਛਾ, 1200-1300 ਘੰਟਾ ਚੱਲਿਆ ਹੋਇਆ।
ਹਾਂ ਹਾਂ, ਇਹ ਸਕਾਈ ਵਾਚ ਹੈ ਜੀ, ਇੱਕ ਤਾਂ ਇਹ ਸਕਾਈ ਵਾਚ ਹੈ ਜੀ।
ਟਾਇਰ ਇਹਦੇ ਵੀ ਨਾਲ ਦੇ ਨੇ। ਹਾਂ ਜੀ, ਇਹਦਾ ਕੀ ਫਰਕ ਹੁੰਦਾ ਸਕਾਈ ਵਾਚ ਦਾ?
ਹਾਂਜੀ ਹਾਂ, ਇਹ ਇਹਦੇ ਆਹ ਲੱਗਿਆ ਹੁੰਦਾ ਇੱਥੇ ਜੀ, ਵੀ ਟਰੈਕਟਰ ਪਤਾ ਲੱਗਦਾ ਵੀ ਕਿੱਥੋਂ ਚੱਲਦਾ ਜੀ, ਕਿੱਥੇ ਚੱਲੀ ਜਾਂਦਾ, ਫੋਨ ਨਾਲ ਅਟੈਚ ਹੋ ਜਾਂਦਾ ਜੀ ਇਹ।
ਅੱਛਾ, ਮਤਲਬ ਉਹ ਕਹਿੰਦੀ ਹੈ ਵੀ ਜੀਵੀ ਲੱਗੀ ਹੋਈ ਹੈ, ਲੋਕੇਸ਼ਨ ਫੜੀ ਜਾਂਦੀ ਹੈ।
ਹਾਂਜੀ ਹਾਂ, ਫੋਨ ਨਾਲ ਅਟੈਚ ਹੋ ਜਾਂਦਾ। 70,000 ਦਾ ਫਰਕ ਹੈ ਜੀ ਕੰਪਨੀ 'ਚ ਦਾ।
ਅੱਛਾ ਧਰਮੇ, ਇਹ ਗੱਲ ਤਾਂ ਘੈਂਟ ਹੈ।
ਹਾਂਜੀ ਹਾਂਜੀ, ਰਿਵਰਸ PTO ਹੈ ਜੀ।
ਇਹ ਥੋੜਾ ਵੀ ਕੋਈ ਸੱਜਣ ਹਾਂ ਵੀ ਨਾਲ ਦੀ ਨਾਲ ਟਰੈਕਟਰ ਫੜਿਆ ਜਾਊਗਾ ਵੀ ਕਿੰਨੇ ਦੀ ਸਪੀਡ ਤੇ ਕਿਹੜੇ ਵਾਹਣ ਦੇ ਵਿੱਚ ਘੁੰਮਦਾ ਫਿਰਦਾ, ਹਨਾ।
ਹਾਂ ਜੀ ਹਾਂ, 10 2020, 10ਵੇਂ ਮਹੀਨੇ ਦਾ, ਉਹ 10ਵੇਂ ਮਹੀਨੇ ਦੇ 22 ਦਾ, ਇਹ 10ਵੇਂ 20 ਦਾ ਜੀ।
ਅੱਛਾ, ਓਕੇ, ਇਹ 10ਵੇਂ ਦੇ 20 ਦਾ।
ਹਾਂਜੀ, ਵੇਟ ਬੂਟ ਸਾਰੇ ਨਾਲ ਹੈ ਜੀ,
ਓਕੇ, ਕੰਡੀਸ਼ਨ ਤਾਂ ਓਰੀਜਨਲ ਹੀ ਹੈ।
ਜਮਾ ਓਰੀਜਨਲ।
ਇਹਦਾ ਨੰਬਰ ਕਿੱਥੋਂ ਦਾ ਹੋਊਗਾ?
ਇਹ ਵੀ ਜਗਰਾਉਂ ਜੀ।
ਅੱਛਾ, ਇਹ ਵੀ ਜਗਰਾਮੋਂ ਦਾ। ਇੱਕ ਘਰੋਂ ਤਾਂ ਨਹੀਂ ਲੈਂਦੇ?
ਹਾਂਜੀ ਹਾਂ, ਮਾਮੇ ਭੂਆ ਦੇ ਪੁੱਤਾਂ ਕੋਲੇ ਸੀਗੇ ਜੀ, ਇਕੱਠੇ ਲਏ ਸੀ ਉਹਨਾਂ ਨੇ।
ਆਏ ਹਾਏ, ਮਾਮੇ ਭੂਆ ਦੇ ਪੁੱਤਾਂ ਤੋਂ ਲੈਂਦੇ ਆ।
ਹਾਂਜੀ,
ਇਹਦੀ ਕੀ ਡਿਮਾਂਡ ਰਹੂ ਟਰੈਕਟਰ ਦੀ?
ਇਹਦੀ ਡਿਮਾਂਡ ਹੈਗੀ ਆ ਜੀ 19,80,000।
19 ਲੱਖ ਤੇ 80,000।
ਹਾਂਜੀ, ਇਹ 19.5 ਲੱਖ ਦਾ ਦੇ ਦਾਂਗੇ,
ਕਿੰਨੇ ਦਾ ਬਣ ਜੂ? ਥੋੜਾ ਜਿਹਾ ਹੋਰ ਰੇਟ ਆ ਜੋ
ਕਰ ਲਾਂਗੇ, ਕੋਈ ਗੱਲ ਨਹੀਂ।
19.25 ਦਾ ਹੀ ਇਹ ਹੋਊ ਯਾਰ। ਆਜੋ ਕਰਾ ਸੱਜਣੋ, ਅੱਜ ਨਾ ਤੁਹਾਡਾ ਫਾਇਦਾ ਕਰਵਾ ਕੇ ਜਾਊਂਗਾ। ਤੇ ਜਿਹੜਾ ਆ ਖੜਾ ਜੀ 5405, ਹੁਣ ਆ ਵੀ ਦੱਸ ਦਈਏ, ਇਹ 21 ਮਾਡਲ ਹੈ।
ਹਾਂ, ਇਹ 21 ਮਾਡਲ ਹੈ ਜੀ। ਹਾਂਜੀ, ਇਹ 900 ਘੰਟੇ ਚੱਲੇ ਜੀ।
ਇਹ ਕਿੰਨਾ ਕੁ ਚੱਲ ਗਿਆ ਹੋਣਾ? ਜਮਾ ਸੀਲਡ ਹੈ, ਕੰਡੀਸ਼ਨ ਦਾ ਵੀ ਓਰੀਜਨਲ ਹੀ ਹੈ।
ਹਾਂਜੀ ਹਾਂ, ਓਰੀਜਨਲ ਟਰੈਕਟਰ ਓਰੀਜਨਲ ਹੋਣਗੇ ਸਾਰੇ ਆਪਣੇ।
19 ਮਾਡਲ, ਪੰਜਾਬ ਨੰਬਰ, ਪਾਰਟੀ ਕਹਿੰਦੀ ਤੇ ਨਾਮ ਆ।
ਹਾਂਜੀ ਹਾਂ, ਪਹਿਲੀ ਦੇ ਫਸਟ ਪਾਰਟੀ ਟਰੈਕਟਰ ਸਾਰੇ ਆਪਣੇ।
ਅੱਛਾ, ਇਹ ਕਿੰਨਾ ਚੱਲਿਆ ਹੋਇਆ?
ਹਾਂਜੀ, ਇਹ 900 ਹਜ਼ਾਰ ਘੰਟੇ ਦੇ ਤਕਰੀਬਨ ਜੀ ਚੱਲਿਆ ਵਾ।
ਅੱਛਾ ਧਰਮੇ, ਕੱਲਾ ਕੱਲਾ ਮਾਰਕਾ ਦੇਖੋ, ਕਰਵਾਈ ਚੈੱਕ।
ਹਾਂ ਜੀ,
ਐਂ ਕਰ ਬਾਈ, ਦੱਸੀ ਕਰਾ ਇਹਦਾ ਰੇਟ, ਗੱਲਬਾਤ ਜੀ ਉਹ ਕਰਦੀ ਵੀ ਚਾਬੀ ਫੜਾਉਣ ਵਾਲਾ ਕੰਮ ਹੋਵੇ।
ਬਸ 11.35 ਮੰਗਦੇ ਇਹਦਾ ਜੀ,
35,000 ਡਿਸਕਾਊਂਟ ਆ, ਪੂਰੇ 11 ਲੱਖ ਦਾ ਬਣ ਜੂ।
ਦੇ ਦਿਆਂਗੇ ਜੀ।
ਚੱਕੋ ਮਿੱਤਰੋ, ਪੂਰੇ 11 ਲੱਖ ਦੇ ਵਿੱਚ 5405। ਅੱਜ ਬਾਬਾ ਟਰੈਕਟਰ ਸੇਲ ਪਰਚੇਜ ਵਾਲਿਆਂ ਤੇ ਨਾ ਧਮਾਕਾ ਹੀ ਕਰਾਉਣਾ ਆਪਾਂ ਨੇ। ਜਿਹੜਾ ਆ ਖੜਾ ਜੀ 5310, 2021 ਮਾਡਲ ਆ, ਨੰਬਰ ਪੰਜਾਬ,
ਹਾਂਜੀ, ਇਹ 21 ਮਾਡਲ ਹੈ ਜੀ। ਹਾਂਜੀ, ਗੇਅਰ ਪ੍ਰੋ ਆ। ਪੰਜਾਬ ਜੀ, ਪੰਜਾਬ, ਬਿਲਕੁਲ ਪੰਜਾਬ।
ਸੀਲਡ ਇਹ ਵੀ ਹੈ, ਫਸਟ ਪਾਰਟੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਚੱਲਿਆ ਜੀ ਬਸ 700-800 ਘੰਟੇ ਚੱਲੇ ਜੀ ਇਹ।
ਕਿੰਨਾ ਕੁ ਚੱਲਿਆ ਹੋਣਾ? 700-800 ਘੰਟਾ।
ਹਾਂਜੀ,
ਓਕੇ, ਤੇ ਲੈ ਦੱਸਿਓ ਫਿਰ ਇਹਦਾ ਵੀ ਰੇਟ ਕੀ ਗੱਲਬਾਤ ਆ?
ਇਹਦਾ ਬਸ 795 ਮੰਗਦੇ ਆ ਜੀ।
7,95,000।
ਹਾਂਜੀ, ਇਹ ਦੇ ਦਾਂਗੇ ਜੀ 7,70,000 ਦਾ।
ਕਿੰਨਾ ਡਿਸਕਾਊਂਟ ਹੋਊਗਾ? 7.5 ਲੱਖ ਦਾ ਕਰਵਾ ਦਈਏ?
ਨਹੀਂ, 7.5 ਦਾ ਜ਼ਿਆਦੇ ਜ਼ਿਆਦੇ ਥੋੜਾ।
ਹੈਂ, 7 ਲੱਖ ਤੇ 60,000 ਦਾ ਬਣ ਜੂ, ਆਜੋ ਕਰਾਂ, ਹਨਾ। ਤੇ ਜਿਹੜਾ ਆ ਖੜਾ ਜੀ DI 60 RX, 22 ਮਾਡਲ, ਚੱਲਿਆ ਕਿੰਨਾ ਕੁ ਹੋਇਆ ਐ ਦੱਸੋ ਪਹਿਲਾਂ।
ਹਾਂਜੀ ਹਾਂਜੀ, ਇਹ 22 ਮਾਡਲ ਹੈ ਜੀ। ਬਸ ਇਹ ਚੱਲਿਆ ਹੋਇਆ ਨਹੀਂ 700 700 6, ਹਾਂਜੀ ਹਾਂ ਹਾਂਜੀ,
12-1300 700 ਘੰਟਾ। ਅੱਛਾ ਜੀ, ਇਹ ਇੰਨਾ ਨਵਾਂ ਕਿਵੇਂ ਲੱਗਦਾ ਵੀ ਇਹ ਸਾਂਭਿਆ ਵਾਲਾ ਹੋਇਆ?
ਨਵਾਂ ਟਰੈਕਟਰ ਆ ਬਾਈ, ਬਿਲਕੁਲ ਨਵਾਂ।
ਅੱਛਾ, ਕੰਡੀਸ਼ਨ ਤਾਂ ਓਰੀਜਨਲ ਹੈ ਜਮਾ ਇਹ?
ਜਮਾ ਓਰੀਜਨਲ ਜੀ, ਜਮਾ ਓਰੀਜਨਲ, ਗਾਰੰਟੀ ਹੋਊ।
ਕਰਵਾਈ ਸਟਿੱਕਰ ਅੱਛਾ।
ਕੋਈ ਇਹੋ ਜਿਹੀ ਗੱਲ ਨਹੀਂ। ਹਾਂਜੀ।
ਆਹ ਦੇ ਲੈ।
ਸਾਰੇ ਟਰੈਕਟਰ ਫਸਟ ਪਾਰਟੀ ਹੋਣਗੇ ਆਪਣੇ ਕੋਲ, ਗਾਰੰਟੀ ਵਾਲੇ ਟਰੈਕਟਰ ਹੋਣਗੇ।
ਫਸਟ ਪਾਰਟੀ, ਨੰਬਰ ਪੰਜਾਬ ਹੈ।
ਜਿਵੇਂ ਮਰਜ਼ੀ ਬੰਦਾ ਬਾਹ ਕੇ ਚੈੱਕ ਕਰਕੇ ਜਿਵੇਂ ਮਰਜ਼ੀ ਲੈ ਤਸੱਲੀ ਕਰਕੇ।
ਕੀ ਡਿਮਾਂਡ ਰਹੂ ਇਹ ਟਰੈਕਟਰ ਦੀ?
ਇਹਦੀ ਡਿਮਾਂਡ ਹੈਗੀ 6,60,000 ਜੀ।
6 ਲੱਖ ਤੇ 60,000, 22 model, first party, number Punjab.
ਹਾਂਜੀ।
ਦੇਣਾ ਲੈਣਾ ਕਿੰਨੇ ਦਾ?
ਇਹ 6,40,000 ਦਾ ਦੇ ਦਾਂਗੇ।
6 ਲੱਖ 40,000 ਦਾ?
ਹਾਂਜੀ।
ਕਿੰਨੇ ਦਾ ਹੋ ਕਰੀਏ ਜਾਇਜ਼ ਜਾਇਜ਼?
ਕਰ ਲਾਂਗੇ ਕੋਈ ਨਾ, ਜਿਵੇਂ ਕਹੂ ਆ ਕੇ ਮਾਰ
ਹੈ 6 ਲੱਖ ਤੇ 25,000 ਹੋ ਦੀਏ। ਚੱਕੋ ਮਿੱਤਰੋ, 6 ਲੱਖ ਤੇ 25,000 ਦਾ ਟਰੈਕਟਰ ਹੋਊ ਜੇ ਕਿਸੇ ਭਰਾ ਨੇ ਖਰੀਦਣਾ। ਤੇ ਜਿਹੜਾ ਆਹ ਖੜਾ 44 ਦਾ ਸਵਰਾਜ ਤੇ ਹਾਰ ਪਾਏ ਖੜੇ ਨੇ।
ਇਹ ਵੀ ਨਵਾਂ ਹੀ ਜਮਾ 22 ਮਾਡਲ ਜੀ।
22 ਮਾਡਲ ਇਹ ਆ?
ਹਾਂ ਹਾਂ। ਸਾਰੇ ਉੱਚੇ ਮਾਡਲ ਹੀ ਹੁੰਦੇ ਆਪਣੇ ਕੋਲੇ ਜੀ।
ਬਾਬਾ ਟਰੈਕਟਰ ਯਾਰ ਟਰੈਕਟਰ 'ਚ ਬਾਹਲੇ ਨਵੇਂ ਨੇ।
ਲਾਂਭੇ ਵਾਲਾ ਨਹੀਂ ਜੀ ਆਪਾਂ ਟਰੈਕਟਰ ਨਾ ਲਈਏ ਨਾ ਦਈਏ।
ਨਾ ਕਦੇ ਲੈਤਾ?
ਨਾ ਲੈਤਾ ਨਾ ਦਿੱਤਾ।
ਓਕੇ।
ਹਾਂਜੀ।
22 ਮਾਡਲ ਹੈ?
ਹਾਂਜੀ।
ਪੰਜਾਬ ਦਾ ਨੰਬਰ ਹੈ?
ਪੰਜਾਬ ਜੀ, ਪੰਜਾਬ, ਫਸਟ ਪਾਰਟੀ।
ਚੱਲਿਆ ਕਿੰਨਾ ਕੁ ਹੋਣਾ ਇਹ?
ਇਹ ਬਸ ਇੰਨੇ ਹੀ ਇਹ ਚੱਲਿਆ ਜੀ, 500-600 ਘੰਟਾ।
ਅੱਛਾ ਜੀ।
ਹਾਂ।
ਧਰਮੇ 5-600 ਘੰਟਾ ਚੱਲਿਆ ਹੋਇਆ। ਸੀਲਾਂ ਚੈੱਕ ਕਰਵਾ ਦੇ ਬਾਈ, ਸੀਲਾਂ ਚੈੱਕ ਕਰਵਾ ਦੇ ਕੱਲੇ ਕੱਲੇ ਨਾਲ ਦੀਆਂ। ਪਿੱਛੇ ਵੀ ਆ ਜਾ ਇੱਧਰ, ਸੀਟਾਂ ਤੋਂ ਲਿਫਾਫੇ ਵੀ ਨਹੀਂ ਉਤਰੇ ਹੋਏ ਹੈ। ਤੇ ਲੈ ਦੱਸਿਓ ਕਰਾਂ ਥੋੜਾ ਜਿਹਾ ਇਹਦੀ ਕੀ ਡਿਮਾਂਡ ਹੈ?
ਇਹਦੀ ਡਿਮਾਂਡ ਹੈਗੀ ਹੈ ਜੀ ਆਪਣੀ 6,40,000 ਦੀ ਡਿਮਾਂਡ ਹੈ ਜੀ।
6 ਲੱਖ ਤੇ 40,000?
ਹਾਂਜੀ।
ਬਣੂ ਕਿੰਨੇ ਦਾ?
ਇਹ ਦੇ ਦਾਂਗੇ 620 ਦਾ ਜੀ।
ਹੈ?
620 ਦਾ।
ਧਰਮੇ ਮੈਂ ਹਲੇ ਸਵਾ ਕਹਿਣ ਲੱਗਿਆ ਸੀਗਾ, 620 ਤੇ ਦਾ ਗਏ।
620 ਦਾ ਦੇ ਦਾਂਗੇ ਜੀ, ਹੋਰ ਕੋਈ ਗੱਲ ਨਹੀਂ।
ਕਰ ਦੇ ਫਿਰ ਡਿਸਕਾਊਂਟ ਇਹਦੇ ਵਿੱਚੋਂ ਵੀ ਹੁਣ।
ਨਹੀਂ, ਹੁਣ ਕਰਤਾ ਦਿੱਤਾ, ਹੁਣ ਪਹਿਲੇ ਹੀ ਕਰੀ ਜਾਂਦੇ ਆ ਯਾਰ, ਪੱਟੀ ਤੇਰੇ ਕਰਕੇ ਕਰੀ ਜਾਂਦੇ ਆ।
ਮੇਰਾ ਪਹਿਲੇ ਕਰਤਾ। ਚੱਲ ਮਿੱਤਰੋ, ਇਹ ਚ ਨਹੀਂ ਆਪਾਂ ਘਟਾਉਂਦੇ ਕਿਉਂਕਿ ਮੈਂ 6.25 ਦਾ ਤੱਕਿਆ ਸੀ, ਤੁਸੀਂ 620 ਦਾ ਕਹਿੰਦਾ।
ਟਰੈਕਟਰ ਨਵਾਂ ਹੈ।
ਮਤਲਬ ਮੇਰੀ ਸੋਚ ਤੋਂ 5000 ਘੱਟ ਦੱਸਤਾ।
ਹਾਂ, ਦੇਣੇ ਆ ਆਪਾਂ ਟਰੈਕਟਰ।
ਚਲੋ।
ਗਰਦੀ ਠਾਉਣੀ ਆਪਾਂ।
ਤੇ ਹੁਣ ਜਿਹੜਾ ਉੱਧਰ ਖੜੇ ਨੇ ਅੰਦਰਲੇ ਪਾਸੇ, 5210 ਖੜਾ ਹੈ।
ਹਾਂਜੀ ਹਾਂ। ਹਾਂਜੀ।
ਕਿੰਨਾ ਮਾਡਲ ਹੈ?
ਇਹ 23 ਮਾਡਲ ਹੈ ਜੀ।
2023 ਮਾਡਲ।
ਹਾਂ, 22 ਪਲੱਸ 23 ਹੈ ਜੀ, 22 ਦੇ ਮਾਰ ਕੇ 23 ਦੀ ਕਾਪੀ ਹੈ ਜੀ।
Number Punjab, first party?
First party, first party.
ਚੱਲ ਕਿੰਨਾ ਕੁ ਗਿਆ ਹੋਊ?
ਹੈ?
ਕਿੰਨਾ ਕੁ ਚੱਲ ਗਿਆ ਹੋਊ?
ਇਹ ਜੀ ਬਸ 550 ਜੀ।
550।
ਹਾਂਜੀ ਹਾਂ।
ਕਿੰਨੇ ਦਾ ਬਣੂਗਾ, ਕਿੰਨੇ ਦਾ ਦਵਾਂਗੇ ਆਪਾਂ ਇਹ?
ਇਹ ਆਪਾਂ ਦਾ ਮੁੱਲ ਮਾਨੀ 7,95,000।
7 ਲੱਖ ਤੇ 95,000?
ਹਾਂਜੀ।
ਮੌਕੇ ਤੇ ਧਮਾਕਾ ਕਰ ਹੁਣ ਇਹਦਾ, ਉਹ ਰੇਟ ਦੱਸ ਦੇ ਜਿਹੜਾ ਬਸ ਰੁਪਈਆ ਨਾ ਘਟਾਏ ਉਦੋਂ ਬਾਅਦ ਚ।
ਇਹ 7,70,000 ਦਾ ਦੇ ਦਾਂਗੇ ਜੀ।
ਨਹੀਂ, ਫਰਕ ਰਹਿ ਗਿਆ ਗੱਲ 'ਚ।
ਕਿਉਂ ਫਰਕ ਰਹਿ ਗਿਆ ਜੀ? 23 ਮਾਡਲ ਹੈ ਜੀ।
ਹਾਂ।
ਟਰੈਕਟਰ ਵੀ ਨਗੀਨਾ।
ਅੱਛਾ।
ਹਾਂਜੀ, ਰਿਵਰਸ ਪੀਟੀਓ ਵਾਲਾ ਹੈ, ਹੋਰ ਦੱਸ ਭੱਟੀ, ਰਿਵਰਸ ਪੀਟੀਓ ਵਾਲਾ ਮਿਲਦਾ ਨਹੀਂ ਟਰੈਕਟਰ।
ਥੋੜਾ ਜਿਹਾ ਹੋਰ ਕਰ ਦੇ ਡਿਸਕਾਊਂਟ, ਥੋੜਾ ਜਿਹਾ ਹੋਰ ਕਰ ਦੇ। ਹੋਰ ਕਿਸੇ ਟਰੈਕਟਰ ਚੋਂ ਕਮਾ ਲਈ, ਇਹਦੇ ਵਿੱਚੋਂ ਨਹੀਂ ਕਮਾਉਣਾ।
60,000 ਦਾ ਦੇ ਦਾਂਗੇ ਯਾਰ, ਹੋਰ ਦੱਸ।
ਚੱਕ ਮਿੱਤਰੋ, ਗੱਲ ਆ ਗਈ ਲੈਣ ਤੇ।
ਬਸ, ਖੁਸ਼ ਹੈ?
ਦੁਬਾਰੇ ਦੱਸੋ ਕਿੰਨੇ ਦਾ?
7,60,000 ਦਾ ਜੀ।
7 ਲੱਖ ਤੇ 50,000 ਦੇ ਹੋਊ ਯਾਰ, ਤੁਹਾਡਾ 10,000 ਦਾ ਹੋਰ ਫਾਇਦਾ ਕਰਾ ਦੂੰ। ਤੇ ਜਿਹੜਾ ਆਹ ਖੜਾ ਇੱਧਰਲੇ ਪਾਸੇ DI 60 ਖੜਾ।
ਤੂੰ ਜਮੀ ਇਹ 2019 ਮਾਡਲ ਹੈ।
ਇਹ 19 ਮਾਡਲ ਹੈ?
ਹਾਂਜੀ।
ਕੰਡੀਸ਼ਨ ਇਹਦੀ 22 23 ਵਰਗੀ ਆ।
ਹਾਂਜੀ ਹਾਂ, ਨਾਲ ਦੇ ਨੂਲ ਦੇ ਟਾਇਰ ਆ ਜੀ।
ਕਿੰਨਾ ਕੁ ਚੱਲਿਆ ਹੋਣਾ ਇਹ?
ਇਹ ਬਸ 1000 1100 ਘੰਟਾ ਚੱਲਿਆ ਹੋਊ।
1000 1100?
ਹਾਂ।
Number Punjab?
Punjab, Punjab.
First party ਹੈ?
ਫਸਟ ਸੈਕਿੰਡ ਬਸ, ਇਹ ਜਿਹਾ ਕੋਈ ਸੈਕਿੰਡ ਹੋਊਗਾ।
ਕੀ ਕੀ ਡਿਮਾਂਡ ਰਹੂ ਟਰੈਕਟਰ ਦੀ?
ਇਹਦੀ 5,62,000 ਕੀਮਤ ਹੈ ਜੀ।
5 ਲੱਖ ਤੇ 62,000?
ਹਾਂਜੀ।
ਮੌਕੇ ਤੇ ਕਿੰਨੇ ਦਾ ਛੱਡੋ?
5,40,000 ਦਾ ਦੇ ਦਾਂਗੇ।
ਸਹੀ ਹੈ ਰੇਟ?
ਹਾਂ।
ਹੋਰ ਡਿਸਕਾਊਂਟ ਹੋ ਜੂ?
ਕਰ ਲਾਂਗੇ, ਕੋਈ ਗੱਲ ਨਹੀਂ।
ਹੋ ਗਿਆ 5 ਲੱਖ ਤੇ 25,000 ਦਾ ਟਰੈਕਟਰ ਹੋ ਗਿਆ ਜੋ ਕਰਾਂ ਮਿੱਤਰੋ। ਤੇ ਜਿਹੜਾ ਆਹ ਖੜਾ ਸਵਰਾਜ 855 ਹੁਣ?
ਇਹ 15 ਮਾਡਲ ਹੈ ਜੀ।
2015 ਮਾਡਲ।
ਹਾਂਜੀ।
ਕੰਡੀਸ਼ਨ ਤਾਂ ਓਰੀਜਨਲ ਹੈ?
ਜਮਾ ਨਵਾਂ, ਹਾਂ, ਕਲੱਚ ਵੀ ਨਹੀਂ ਖੁੱਲਿਆ ਇਹ।
ਅੱਛਾ।
ਜਿੱਥੇ ਮਰਜ਼ੀ ਚੈੱਕ ਕਰਾ ਸਕਦਾ ਅਗਲਾ ਜਾ ਕੇ।
ਚੱਲਿਆ ਕਿੰਨਾ ਕੁ ਹੋਣਾ ਇਹ?
ਚੱਲਿਆ ਤਾਂ ਇਹ ਬਸ ਹੋਊਗਾ ਜੀ ਮੇਰਾ ਖਿਆਲ 1500 1600 ਘੰਟਾ।
ਟਾਇਰ ਨਾਲ ਦੇ ਨੇ ਕਿ ਦੁਬਾਰ ਦੇ ਨੇ?
ਨਹੀਂ ਨਹੀਂ, ਮਗਰਲੇ ਟਾਇਰ ਬਾਈ ਦੂਰੀ ਵਾਰ, ਮੂਹਰਲੇ ਟਾਇਰ ਨਾਲ ਦੇ।
ਮੂਹਰਲੇ ਟਾਇਰ ਨਾਲ ਦੇ ਨੇ, ਮਗਰਲੇ ਦੁਬਾਰ ਦੇ ਪਏ ਹੋਏ ਆ।
ਹਾਂਜੀ ਹਾਂਜੀ ਹਾਂਜੀ, ਮੌਜ ਨਾਲ ਹੀ ਮੌਜ ਨਾਲ।
ਦੁਬਾਰ ਦੇ ਟਾਇਰ ਵੀ 95 ਪੈਸੇ ਪਏ ਆ। ਉਹ ਸਿਸਟਮ ਜਾਂ ਆਈ ਦਵਾਂਗੇ।
ਸਾਰਾ ਕੁਝ ਚੱਲਦਾ ਜੀ ਬਿਲਕੁਲ ਓਕੇ। ਹਾਂ, ਜਮਾ ਨਵਾਂ ਟਰੈਕਟਰ ਆ।
ਪੰਜਾਬ ਨੰਬਰ ਹੈ?
ਪੰਜਾਬ ਪੰਜਾਬ ਜੀ।
ਕਿੰਨੇ ਦਾ ਦੇਣਾ?
ਸਰਕਾਰੀ ਪਲੇਟਾਂ ਲੱਗੀਆਂ PB 06।
Okay, 15 model ਆ, ਦੇਣਾ ਕਿੰਨੇ ਦਾ ਆਪਾਂ ਨੇ ਇਹ?
ਇਹ 5.30 ਮੰਗਦੇ ਜੀ,
ਬਣੂ ਕਿੰਨੇ ਦਾ?
5,10,000 ਦੇ ਦਿਆਂਗੇ।
ਪੂਰੇ 5 ਲੱਖ ਦੀ ਬਣੂ। ਆਜੋ ਕਰਾ। ਤੇ ਜਿਹੜਾ ਆਹ ਖੜਾ ਜੀ 750 DI Sonalika 2022 ਮਾਡਲ, ਇਹ ਕਿੰਨਾ ਕੁ ਚੱਲਿਆ ਹੋਣਾ?
ਹਾਂ, ਇਹ 2022 model ਹੈ ਜੀ। ਹਾਂਜੀ, ਇਹ ਵੀ ਨਵਾਂ ਟਰੈਕਟਰ ਜੀ। ਇਹ ਬਸ 400 ਘੰਟਾ ਹੀ ਚੱਲਿਆ ਹੋਊ, 400-500 ਘੰਟਾ।
400 ਘੰਟਾ।
ਹਾਂ, 2 ਸਪੀਡ ਹੈ ਜੀ, 2 ਸਪੀਡ ਹੈ, ਠੀਕ ਹੈ ਨਾ, ਬਿਲਕੁਲ ਨਵਾਂ 2022 ਮਾਡਲ ਹੈ, ਫਸਟ ਪਾਰਟੀ ਟਰੈਕਟਰ ਹੈ, ਟਾਰਕ ਪਲੱਸ ਵਾਲਾ, ਟਾਰਕ ਪਲੱਸ ਹੈ।
ਫਿਰ ਸਾਰਾ ਓਰੀਜਨਲ ਹੈ, ਟਾਇਰ ਟੂਰ ਨਾਲ ਦੇ ਨੇ। ਹਾਂ, ਓਕੇ। ਸਰ ਮੈਂ ਅੱਛਾ, ਹਾਂ, ਟਾਰਕ ਪਲੱਸ ਹੈ।
ਹਾਂਜੀ
ਸਟicker ਕਰਵਾਈ ਚੈੱਕ ਦੇ ਕੰਪਨੀ ਦਾ ਪਿਆ।
ਹਾਂਜੀ,
ਤੇ ਕਿੰਨੇ ਦਾ ਦੇ ਦਈਏ ਆਪਾਂ ਇਹ?
ਇਹ 5,98,000 ਮੁੱਲ ਹੈ ਜੀ, ਇਹ 5.80 ਦਾ ਦੇ ਦਈਏ।
ਹਾਂ, 5 ਲੱਖ ਤੇ 80,000 ਦਾ।
ਹਾਂਜੀ
ਤੇ ਲੈ ਮਿੱਤਰੋ, 5 ਲੱਖ ਤੇ ਯਾਰ 70,000 ਦਾ ਹੀ ਟਰੈਕਟਰ ਦਵਾ ਦੂੰ ਜੇ ਕਿਸੇ ਭਰਾ ਨੇ ਖਰੀਦਣਾ। 235 ਹਾਈ ਟਾਰਕ NM tractor ਹੈ ਇਹ।
ਹਾਂਜੀ,
ਤੇ ਜਿਹੜਾ ਆਹ ਖੜਾ ਇਧਰਲੇ ਪਾਸੇ ਵੀ, ਇਹ 23 ਮਾਡਲ ਆ।
ਇਹ 23 ਮਾਡਲ ਹੈ ਜੀ। ਹਾਂਜੀ,
ਓਕੇ, ਨੰਬਰ ਇਹਦਾ ਵੀ ਪੰਜਾਬ ਹੈ?
ਪੰਜਾਬ ਜੀ, ਸਾਰੇ ਫਸਟ ਪਾਰਟੀ ਪੰਜਾਬ।
ਸਾਰੀ ਪੰਜਾਬ ਨੰਬਰ ਨੇ, ਫਸਟ ਪਾਰਟੀ ਹੋਊਗਾ।
ਹਾਂਜੀ ਹਾਂਜੀ ਹਾਂਜੀ, ਇਹ 6,42,000 ਮੁੱਲ ਹੈ ਜੀ, 3 ਸਪੀਡ ਹੈ।
ਕਿੰਨੇ ਦਾ ਬਣ ਜੂ ਇਹ? ਓਕੇ, ਬਣੂ ਕਿੰਨੇ ਦਾ?
ਹਾਂਜੀ,
6.25 ਲੱਖ ਦਾ।
ਦੇ ਦਿਆਂਗੇ ਜੀ।
ਇਹ ਕਿੰਨੇ ਦੇ ਟਾਇਰਾਂ 'ਚ ਆਉਂਦਾ?
ਹੈ ਜੀ, 14 ਟਾਇਰਾਂ ਜੀ, 14 ਟਾਇਰਾਂ।
14 ਦੇ ਟਾਇਰਾਂ 'ਚ।
ਹਾਂਜੀ ਹਾਂ ਹਾਂ,
ਓਕੇ, ਤੇ ਜਿਹੜਾ ਆਹ ਖੜਾ ਇਧਰਲੇ ਪਾਸੇ 5405, ਇਹ ਸੇਲ ਹੋ ਗਿਆ?
ਇਹ ਸੇਲ ਹੋ ਗਿਆ ਜੀ, ਇਹ ਵੇਚਤਾ ਜੀ। ਹਾਂ ਹਾਂਜੀ, ਇਹ 16 ਮਾਡਲ ਜੀ, 960।
ਚਲੋ ਕੋਈ ਗੱਲ ਨਹੀਂ। ਤੇ ਜਿਹੜਾ ਆਹ ਖੜਾ ਇਧਰਲੇ ਪਾਸੇ 16 ਮਾਡਲ 960, ਸੰਗਰੂਰ ਦਾ ਨੰਬਰ ਹੈ।
ਹਾਂਜੀ ਹਾਂਜੀ,
ਕੰਡੀਸ਼ਨ ਤਾਂ ਬਾਕੀ ਓਰੀਜਨਲ ਹੈ ਇਹ।
ਓਰੀਜਨਲ ਜੀ, ਓਰੀਜਨਲ ਓਰੀਜਨਲ।
ਅੱਛਾ,
ਹਾਂਜੀ,
ਪਾਰਟੀ ਕਿੰਨੀ ਦੇ ਨਾਮ ਹੋਊਗਾ?
ਹੈ ਜੀ, ਪਾਰਟੀ ਦੂਜੀ ਜੀ।
ਕਿੰਨੀ ਪਾਰਟੀ ਦੇ ਨਾਮ? ਚੱਲ ਚੁੱਲ ਕਿੰਨਾ ਕੁ ਗਿਆ ਇਹ?
ਚੱਲਦਾ 1500 1600 1500 ਘੰਟਾ ਚੱਲ ਗਿਆ ਉਹ।
ਅੱਛਾ ਹੈਗਾ। ਇਹਦੀ ਕੀ ਡਿਮਾਂਡ ਹੈ ਟਰੈਕਟਰ ਦੀ?
ਇਹਦੀ 4,82,000 ਕੀਮਤ ਹੈ ਜੀ।
4,82,000, 2016 ਮਾਡਲ, ਸਵਰਾਜ 960।
ਹਾਂਜੀ ਹਾਂਜੀ, 4,60,000 ਦਾ ਦੇ ਦਿਆਂਗੇ।
ਦਵਾਂਗੇ ਕਿੰਨੇ ਦਾ? 4 ਲੱਖ ਤੇ 60,000 ਦਾ, ਯਾਨੀ ਕਿ 4.5 ਲੱਖ ਦੀ ਝਾਕ ਰੱਖਦੇ, ਇਹਦੇ ਵਿੱਚੋਂ ਵੀ ਤੁਹਾਡਾ ਮਾਨਤਾਨ ਹੋਊਗਾ।
ਹਾਂ, ਦੇ ਦਿਆਂਗੇ, ਦੇ ਦਿਆਂਗੇ, ਕੋਈ ਗੱਲ ਨਹੀਂ।
ਤੇ ਜਿਹੜਾ ਆਹ ਖੜਾ ਜੀ 475,
ਇਹ 475 2006 ਮਾਡਲ ਜੀ। ਇਹ ਵੀ ਟਰੈਕਟਰ ਨਵਾਂ ਜੀ, ਪੂਰਾ ਵਧੀਆ ਟਰੈਕਟਰ ਹੈ।
2006 ਮਾਡਲ, ਨੰਬਰ ਇਹਦਾ ਕਿੱਥੋਂ ਦਾ ਹੋਊ?
ਹਾਂਜੀ ਹਾਂ, ਪੰਜਾਬ ਜੀ।
ਅੱਛਾ, ਕੰਡੀਸ਼ਨ ਦੇ ਵੀ ਓਰੀਜਨਲ ਹੈ।
ਹਾਂਜੀ ਹਾਂਜੀ, ਮਾੜਾ ਮੋਟਾ ਮਰੜਾ ਮੂੜਾ ਤਾਂ ਹੈਗਾ, ਠੀਕ ਹੈ ਨਾ ਜੀ, ਬੈਠਣੇ ਥਾਂ।
ਓਕੇ, ਠੀਕ ਆ, ਉਹਦਾ ਸ਼ੋਅ ਦਾ ਉੱਪਰ ਓਰੀਜਨਲ ਹੈ।
ਹਾਂਜੀ ਹਾਂ, ਇਹਦਾ 2,55,000 ਮੁੱਲ ਹੈ ਜੀ।
ਇਹ ਕਿੰਨੇ ਦਾ ਬਣ ਜਾਣਾ? 2,55,000।
ਹਾਂਜੀ, ਸਿੰਗਲ ਜੀ, ਸਿੰਗਲ ਹੈ ਜੀ।
ਡਬਲ ਕਲੱਚ ਚ ਹੈ ਨਾ ਇਹ? ਸਿੰਗਲ ਕਲੱਚ ਚ ਹੈ।
ਹਾਂ
ਓਕੇ, ਰੇਟ ਹੈਗਾ 2 ਲੱਖ ਤੇ 55,000।
ਹਾਂਜੀ
ਲੈ ਮਿੱਤਰੋ, ਦੁਬਾਰਾ ਫੇਰ ਦੱਸ ਦਿੰਨੇ ਆ, ਜੇ ਤੁਹਾਡੇ ਲਵੇ ਕੋਈ ਪੁਰਾਣਾ ਟਰੈਕਟਰ ਹੋਵੇ ਨਾ, ਤੁਸੀਂ ਐ ਸੋਚਦੇ ਹੋਵੋਗੇ ਵੀ ਟਰੈਕਟਰ ਬਾਈ ਹੋਰਾਂ ਲਵੇ ਬਾਹਲੇ ਨਵੇਂ ਖੜੇ ਨੇ, ਵੀ ਯਾਰ ਸਾਡਾ ਦਿਲ ਕਰਦਾ ਅਸੀਂ ਪੁਰਾਣਾ ਟਰੈਕਟਰ ਬਾਈ ਹੋਰਾਂ ਨੂੰ ਕਟਵਾਈਏ, ਨਵਾਂ ਲਿਆਈਏ, ਤਾਂ ਇਹ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ, ਪੁਰਾਣਾ ਟਰੈਕਟਰ ਤੁਹਾਡਾ ਕੱਟ ਲੈਣਗੇ। ਜੇ ਕਈ ਸੱਜਣਾਂ ਨੂੰ ਪੇਮੈਂਟ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ ਨਾ ਵੀ ਬਈ ਯਾਰ ਪੈਸੇ ਵੀ ਘੱਟ ਨੇ, ਟਰੈਕਟਰ ਲੈਣ ਨੂੰ ਵੀ ਦਿਲ ਕਰਦਾ, ਤਾਂ ਉਹ ਵੀ ਚੁੱਪ ਕਰਕੇ ਆ ਜਿਓ, ਬਾਈ ਹੋਰੀ ਲੋਨ ਵੀ ਕਰਵਾ ਦੇਣਗੇ।
ਹਾਂ ਜੀ, ਹਾਂ।
ਸਹੀ ਹੈ ਨਾ ਜੀ?
ਹਾਂ, 911 ਦਿਖਾ ਦਿਓ ਜੀ।
ਹਾਂ, ਤੇ ਬਾਕੀ ਨੰਬਰ ਆਪਾਂ ਸਕਰੀਨ ਤੇ ਚਲਾਤੇ, ਬਾਈ ਹੋਰਾਂ ਨਾਲ ਸੰਪਰਕ ਕਰਿਓ, ਡਿਸਕਾਊਂਟ ਵੱਡੇ ਹੀ ਹੁੰਦੇ ਆ, ਜਿਹੜੇ ਰੇਟ ਦੱਸਦੇ ਐਦੋਂ ਵੀ ਭੋਰਾ ਹੋ ਸਕਦਾ ਤੁਹਾਡਾ ਮਾਣ ਤਾਣ ਉਰੇ ਆਇਆਂ ਦਾ ਕਰਨ। ਤੇ ਜਿਹੜਾ ਆਹ ਖੜਾ ਜੀ ਇਧਰਲੇ ਪਾਸੇ?
ਇਹ 86 ਮਾਡਲ 911 ਜੀ।
86 ਮਾਡਲ ਆ, 911।
ਹਾਂਜੀ।
ਇਹਦੀ ਸ਼ੋਅ ਸ਼ੂ ਸਾਰਾ ਕੁਝ ਮਿਲੂਗਾ?
ਹੈਗਾ ਜੀ, ਸਭ ਕੁਝ ਹੈਗਾ ਜੀ।
ਅੱਛਾ।
ਹਾਂਜੀ।
ਇਹ ਹੈਗਾ ਓਰੀਜਨਲ ਹੀ?
ਓਰੀਜਨਲ ਜੀ, ਓਰੀਜਨਲ, ਸਾਰਾ ਓਰੀਜਨਲ।
ਊਂ ਚੱਲ ਚਲਾਵੇ ਦਾ ਕਿਵੇਂ ਆ ਇਹ?
ਪੂਰਾ ਵਧੀਆ ਜੀ, ਪੂਰਾ ਵਧੀਆ। ਵਾਹੀ ਕਰਦਾ ਜੀ, ਐ ਵਿੱਚ ਕਟਾ ਕੇ ਗਿਆ।
ਅੱਛਾ।
ਵਾਹੀ ਪੂਰੀ ਵਧੀਆ ਕਰਦਾ ਜੀ, ਦੇਖੋ ਸਾਰਾ ਕੁਝ ਓਕੇ ਆ।
ਧਰਮੇ ਰਿਮ ਰੁਮ ਦੇਖ ਲੈ, ਜਿਹੜੇ ਹਿਸਾਬ ਨਾਲ ਮਾਡਲ ਹੈ ਇਹਦਾ 86 ਆ, ਰਿਮ ਰੁਮ ਸਾਰੇ ਨਾਲ ਦੇ ਹੋਣਗੇ ਨਾ ਜੀ?
ਹਾਂਜੀ, ਹਾਂ ਹਾਂ, ਮੂਹਰੇ ਦੇਖੋ ਮਗਰਾੜ ਮਰੂੜ ਲੱਗੇ ਹੋਏ ਆ, ਐ ਸ਼ੌਂਕ ਉਹ ਰੱਖਿਆ ਹੋਇਆ ਟਰੈਕਟਰ ਜੀ।
ਸਹੀ ਗੱਲ ਆ।
ਸ਼ੋਅ ਹੈਗੀ ਰਸਤਾ।
ਤੇ ਇਹਦਾ ਨੰਬਰ ਕਿੱਥੋਂ ਦਾ ਹੋਊਗਾ?
ਪੰਜਾਬ ਜੀ, ਪੰਜਾਬ।
ਪੰਜਾਬ ਨੰਬਰ ਹੈ।
ਹਾਂਜੀ, ਹਾਂ।
ਇਹਦੀ ਕੋਈ ਡਿਮਾਂਡ ਡਮੂੰਡ ਕੀ ਰੱਖੀ ਆ?
1,32,000 ਮੰਗਦੇ ਆ ਜੀ।
1,32,000?
ਹਾਂਜੀ।
ਮੌਕੇ ਤੇ ਕਿੰਨੇ ਕੁ ਦਾ ਦੇ ਦੋਗੇ?
1.20 ਦਾ ਦੇ ਦਿਆਂਗੇ ਜੀ।
1,20,000 ਦਾ?
ਹਾਂ ਜੀ।
ਚੱਕੋ ਮਿੱਤਰੋ, 1,20,000 ਦੇ ਵਿੱਚੋਂ ਵੀ ਭੋਰਾ ਮਾਣ ਤਾਣ ਹੋ ਜਾਊਗਾ। ਕਈ ਸੱਜਣ ਨਾ ਫੋਨ ਲਾਉਂਦੇ ਹੁੰਦੇ ਆ ਵੀ ਬਾਈ ਕੋਈ ਵਾਜਬ ਜਿਹੇ ਰੇਟ ਦਾ ਦਵਾ ਦਿਓ, ਵੀ ਅਸੀਂ ਤਾਂ ਤਿਆਰ ਕਰਾਉਣਾ ਯਾਰ, ਅਸੀਂ ਤਾਂ ਪੈਸੇ ਆਪ ਲਾਉਣੇ ਆ, ਹਨਾ? ਤੇ ਆਹ ਟਰੈਕਟਰ ਤੁਹਾਡੇ ਵਾਸਤੇ ਆ। 1 ਲੱਖ
10-15 ਕਿੱਲਿਆਂ ਦੀ ਖੇਤੀ ਯਾਰ, ਹੱਸ ਕੇ ਕਰਦਾ।
ਹੱਸ ਕੇ ਕਰੂਗਾ।
ਹਾਂ ਜੀ, ਹਾਂ।
ਆਪਣਾ ਨੰਬਰ ਬੋਲ ਦਿਓ ਥੋੜਾ ਜਿਹਾ ਇੱਕ ਵਾਰੀ।
97800 ਜੀ, 99799।
ਓਕੇ।
97800 99799।
ਓਕੇ।
ਹਾਂਜੀ।
ਤੇ ਲੈ ਮਿੱਤਰੋ, ਬਾਕੀ ਨੰਬਰ ਹੋਰ ਵੀ ਜਿਹੜੇ ਬਾਈ ਹੋਰਾਂ ਦੇ ਨੇ ਆਪਾਂ ਸਕਰੀਨ ਤੇ ਚਲਾਤੇ।
ਹਾਂਜੀ।
ਹੰਡਿਆਏ ਚ ਆਉਣਾ ਕਿੱਥੇ ਆ, ਮੈਨੂੰ ਇੱਕ ਵਾਰੀ ਉਹ ਦੱਸ ਦਿਓ।
ਸਟੈਂਡਰਡ ਚੌਂਕ ਜੀ, ਹੰਡਿਆਇਆ।
ਇਹ ਚੌਂਕ ਆ ਸਟੈਂਡਰਡ ਦਾ?
ਹਾਂਜੀ, ਸਟੈਂਡਰਡ ਚੌਂਕ ਆ ਜੀ। ਜਿੱਥੇ ਕੰਬਾਈਨਾਂ ਬਣਦੀਆਂ, ਸਟੈਂਡਰਡ, ਬਲਕਾਰ, ਸੁਪਰ ਸਟੈਂਡਰਡ।
ਹਾਂ ਹਾਂ ਓਕੇ।
ਠੀਕ ਹੈ ਨਾ ਜੀ, ਉਹ ਚੌਂਕ ਆ ਜੀ। ਨੈਸ਼ਨਲ ਹੋਟਲ ਦੇ ਨਾਲ ਆ, ਬਿਲਕੁਲ ਚੌਂਕ ਦੇ ਕਿੱਲਾ ਨਾਲ ਆ ਜੀ।
ਚੌਂਕ ਤੋਂ ਕਿੱਲੇ ਕੁ ਦੀ ਵਾਹੀ ਤੇ ਨਾਲ ਠੀਕ ਹੈ ਜੀ।
ਕਿੱਲੇ ਦੀ ਵਾਹੀ ਤੇ ਨਾਲ ਆ ਜੀ। ਹਾਂਜੀ।
ਤੇ ਲੈ ਮਿੱਤਰੋ, ਕਰੋ ਸੰਪਰਕ ਬਾਈ ਹੋਰਾਂ ਨਾਲ।